ਰੋਟੀ ਖਾਣ ਹੀ ਦਿੰਦੀ ਗੌਰਮੈਂਟ ਔਰ ਨਵੇਂ ਤੋਂ ਨਵਾਂ ਕਨੂੰਨ ਲਿਉਂਦੀ ਆ।
ਹਾਂ
ਆਹ ਹੁਣ ਅੱਜ ਨਵੀਂ ਗੱਲ ਦੇਖ ਲਓ ਬਈ ਇਹ ਪਾਕਿਸਤਾਨ ਦਾ ਤੇ punjab ਦਾ ਬਾਰਡਰ ਬਣਾਇਆ ਪਿਆ।
ਹਾਂ
ਡਿਕਟੇਟਰਸ਼ਿਪ ਆ, ਆਹੀ ਵੋਟਾਂ ਪੈਣੀਆਂ, ਇਹ ਤੋਂ ਬਾਅਦ ਤਾਂ ਵੋਟਾਂ ਮੋਦੀ ਨੇ ਪਾਉਣੀਆਂ ਵੀ ਇਹ ਨਹੀਂ।
ਹਾਂ।
ਹੁਣ ਵੀ ਪਤਾ ਵੀ ਕੀ ਕਰਨਗੇ ਸਾਡੇ ਨਾਲ।
ਅੱਛਾ।
ਹਾਂ, ਇਹ ਨਾ ਵੀ ਸਾਨੂੰ ਸੌਖੇ ਲੰਘਣ ਦੇ ਦੇਣਗੇ।
ਪਰ
ਤੇ ਉਹ ਭੈਣ ਦਾ ਆਇਆ ਗੋਲੇ ਸੱਟ ਰਿਹਾ ਸਾਡੇ ਤੇ, ਸਾਡਾ ਕਸੂਰ ਆ ਕੋਦਾ? ਅਸੀਂ ਤਾਂ ਪਰਜਾ।
ਨਹੀਂ, ਬਾਹਰ ਅਸੀਂ ਕੀਤਾ, ਕੁਝ ਨਹੀਂ ਕੀਤਾ। ਇਹ ਐਂ ਕਹਿੰਦਾ ਵੀ ਜ਼ਮੀਨਾਂ ਮੈਂ ਖਰੀਦ ਲਾਂ, ਇੱਥੇ ਫੈਕਟਰੀਆਂ ਲਾ ਕੇ ਇਹਨਾਂ ਨੂੰ ਦਿਹਾੜੀਦਾਰ ਬਣਾਵਾਂ।
ਜੋਸ਼ੀ ਹੁਣੀ ਪਿੱਛੇ ਮਾਰੇ, ਵਾਜਪਾਈ ਹੁਣੀ ਪਿੱਛੇ ਮਾਰੇ, ਜਿਉਂਦਾ ਸੀ ਵਾਜਪਾਈ ਉਦੋਂ, ਸਾਰੇ ਪਿੱਛੇ ਮਾਰ ਕੇ ਕਾਰਪੋਰੇਟ ਘਰਾਣਿਆਂ ਨੇ ਮੋਦੀ ਮੂਹਰੇ ਕੀਤਾ ਬਈ ਅਸੀਂ ਜਿਉਂਦੇ ਰਹੀਏ।
ਹਾਂ। ਇਸ ਵੇਲੇ ਮੈਂ Shambu Border ਦੇ ਉੱਤੇ ਹਾਂ, ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ, ਕਿਉਂਕਿ ਇਸ ਵੇਲੇ ਮੈਂ punjab ਦੇ ਵਿੱਚ ਖੜਾ, ਅੱਗੇ ਹਰਿਆਣੇ ਦਾ ਬਾਰਡਰ ਹੈ, ਅੱਗੇ ਹਰਿਆਣਾ ਦੇ ਬਾਰਡਰ ਜਿੱਥੋਂ ਕਿ ਘੱਗਰ ਦਰਿਆ ਲੰਘਦਾ, ਉੱਥੇ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਵੱਖ-ਵੱਖ ਸੁਰੱਖਿਆ ਦਸਤੇ ਤਾਇਨਾਤ ਨੇ, ਤਾਂ ਨਾਲ ਕਿਸਾਨ ਨੇ। ਲਗਾਤਾਰ ਵੱਡਾ ਜਾਮ ਹੈ ਜਿਹੜਾ ਕਿਸਾਨਾਂ ਦਾ, ਵੱਡਾ ਹਜੂਮ ਹੈ ਉਹ ਕਿਸਾਨਾਂ ਦਾ ਪਹੁੰਚਿਆ ਹੋਇਆ ਹੈ। ਤੇ ਨਾਲ ਦੀ ਨਾਲ ਖਾਸ ਗੱਲ ਇਹ ਵੀ ਹੈ ਕਿ ਜਿੱਥੇ ਨੌਜਵਾਨ ਨੇ ਉੱਥੇ ਬਜ਼ੁਰਗ ਬਾਪੂ ਵੀ ਇਸ ਅੰਦੋਲਨ ਦੇ ਵਿੱਚ ਸ਼ਾਮਲ ਨੇ। ਪਹਿਲਾਂ ਵੀ ਵੱਡਾ ਅੰਦੋਲਨ ਹੋਇਆ ਤੇ ਹੁਣ ਵੀ ਬਾਪੂ ਹੁਣੀ ਅੰਦੋਲਨ ਦੇ ਵਿੱਚ ਸ਼ਾਮਲ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣਾ ਜ਼ਿਲ੍ਹੇ ਤੋਂ।
ਜੀ, ਤੇ ਕਿੰਨੀ ਕੁ ਉਮਰ ਆ ਤੁਹਾਡੀ?
74 ਸਾਲ ਲੱਗਣ ਵਾਲਾ, 74 ਦਾ।
ਇਸ ਉਮਰ 'ਚ ਤਾਂ ਐਵੇਂ ਹੁੰਦਾ ਵੀ ਬੈਠ ਕੇ ਰੋਟੀ ਖਾ ਲਈਏ ਜਾਂ
ਜੇ ਰੋਟੀ ਖਾਣ ਹੀ ਦਿੰਦੀ ਗੌਰਮੈਂਟ ਔਰ ਨਵੇਂ ਤੋਂ ਨਵਾਂ ਕਨੂੰਨ ਲਿਉਂਦੀ ਆ, ਉਹ ਰੋਟੀ ਖਾਣ ਵਾਲਾ ਕੰਮ ਹੀ ਨਹੀਂ ਰਹਿਣ ਦਿੱਤਾ।
ਹਾਂ ਹਾਂ
ਆਹ ਹੁਣ ਅੱਜ ਨਵੀਂ ਗੱਲ ਦੇਖ ਲਓ ਬਈ ਇਹ ਪਾਕਿਸਤਾਨ ਦਾ ਤੇ punjab ਦਾ ਬਾਰਡਰ ਬਣਾਇਆ ਪਿਆ।
ਹਾਂ ਹਾਂ
ਇਹ ਲੋਕਤੰਤਰ ਤਾਂ ਹੈ ਨਹੀਂ ਸਾਡਾ।
ਹਾਂ।
ਗੌਰਮੈਂਟ ਦਾ ਰੋਕਣ ਦਾ ਮਤਲਬ ਹੀ ਨਹੀਂ। ਅਸੀਂ ਜਾ ਕੇ ਦਿੱਲੀ ਵਾਲਿਆਂ ਨਾਲ ਗੱਲ ਕਰਨੀ ਸੀ, ਇਹਨਾਂ ਦਾ ਵਿਚਾਲੇ ਕੀ ਆ ਹਰਿਆਣਾ ਵਾਲਿਆਂ ਦਾ ਰਸਤਾ ਹੀ ਆ,
ਹਾਂ
ਜੀਟੀ ਰੋਡ ਆ, ਜਾਂਦੇ ਆ। ਰੋਕਣ ਦਾ ਕੀ ਮਤਲਬ? ਅੱਥਰੂ ਗੈਸ ਛੱਡਦੇ ਆ, ਲਾਠੀ ਚਾਰਜ ਕਰਦੇ ਆ। ਇਹਦਾ ਲੋਕਤੰਤਰ ਦਾ ਘਾਣ ਆ, ਡਿਕਟੇਟਰਸ਼ਿਪ ਆ। ਆਹੀ ਵੋਟਾਂ ਪੈਣੀਆਂ, ਇਹ ਤੋਂ ਬਾਅਦ ਤਾਂ ਵੋਟਾਂ ਮੋਦੀ ਨੇ ਪਾਉਣੀਆਂ ਵੀ ਹੈ ਨਹੀਂ।
ਹਾਂ, ਤੁਹਾਨੂੰ ਲੱਗਦਾ ਮੋਦੀ ਹਰੂ?
ਮੋਦੀ ਕਿਵੇਂ ਹਰਜੂ ਆ? ਚੰਡੀਗੜ੍ਹ ਕੀ ਹੋਇਆ?
ਹਾਂ
36 ਵੋਟਾਂ ਸੀ, 36 ਤੋਂ 8 ਰੱਦ ਹੋ ਗਈਆਂ ਭਾਈ, ਉਹ ਵੀ ਇੱਕ ਇੱਕ ਬੰਦਿਆਂ ਦੀ, ਇੱਕ ਪਾਰਟੀ ਦੀ।
ਹਾਂ।
ਤੇ ਉਵੇਂ ਹੀ ਇਹ ਰੱਦ ਹੋਣਗੀਆਂ। ਇਹ ਲੋਕਤੰਤਰ ਵੱਲ ਨਹੀਂ ਦੇਸ਼ ਜਾਂਦਾ, ਇਹ ਡਿਕਟੇਟਰਸ਼ਿਪ ਵੱਲ ਜਾ ਰਿਹਾ।
ਹਾਂ। ਤਾਂ ਬਾਪੂ, ਤੁਸੀਂ ਪਹਿਲਾਂ ਵਾਲੇ ਅੰਦੋਲਨ ਦੇ ਵਿੱਚ ਵੀ ਗਏ 2000?
ਪਹਿਲਾਂ ਮੈਂ ਰਿਹਾ ਠੀਕਰੀ ਬਾਰਡਰ ਤੇ, ਸਾਰਾ ਅੰਦੋਲਨ ਉੱਥੇ ਭੁਗਤਿਆ।
ਅੱਛਾ,
ਠੀਕਰੀ ਬਾਰਡਰ ਤੇ ਹੀ, ਬਹਾਦਰਗੜ੍ਹ ਸੀ।
ਬਹਾਦਰਗੜ੍ਹ।
ਹਾਂ।
ਤਾਂ ਜਿਵੇਂ ਤੁਸੀਂ ਪਹਿਲਾਂ ਅੰਦੋਲਨ 'ਚ ਵੀ ਰਹੇ ਤੇ ਉਦੋਂ ਵੀ ਤੁਸੀਂ ਇਸ ਤਰ੍ਹਾਂ ਦਿੱਲੀ ਵੱਲ ਗਏ, ਜਿਸ ਤਰ੍ਹਾਂ ਰੋਕਾਂ ਲਾਨਾ ਹੁੰਦਾ ਸੀ, ਹੁਣ ਵਾਲੀਆਂ ਰੋਕਾਂ ਤੇ ਪਹਿਲਾਂ ਵਾਲੀਆਂ ਰੋਕਾਂ 'ਚ ਫਰਕ ਹੈਗਾ ਕੁਛ?
ਹਾਂ, ਹੈਗਾ। ਅੱਗੇ ਇੰਨਾ ਨਹੀਂ ਸੀ ਜ਼ੁਲਮ ਕੀਤਾ ਜਿੰਨਾ ਹੁਣ ਕਰ ਰਹੇ ਆ।
ਅੱਛਾ, ਸੌਖੇ ਲੰਘ ਗਏ ਸੀ।
ਹਾਂ, ਸੌਖੇ ਨਾ ਲਾਏ ਤਾਂ ਸੀਗੇ, ਜਿਵੇਂ ਆਪਣਾ ਕਹਿੰਦਾ ਸੀਗਾ ਵੀ ਉਹਨਾਂ ਨੇ ਆਪਦਾ ਉਹਨਾਂ ਕੀ ਕੀਤਾ ਵੀ ਲੰਘ ਜਾਣਗੇ ਭੰਨ ਭੁੰਨ ਕੇ, ਉਹ ਲੰਘੇ।
ਹਾਂ ਹਾਂ।
ਕਿਉਂਕਿ ਜਿਸ ਹਿਸਾਬ ਦੇ ਨਾਲ ਬਾਪੂ ਪਹਿਲਾਂ ਅੰਦੋਲਨ ਹੋਇਆ, ਸਰਕਾਰ ਨੂੰ ਲੱਗਿਆ ਵੀ ਇੰਨੇ ਪ੍ਰਬੰਧ ਹੋਰ ਕਰਨੇ ਚਾਹੀਦੇ। ਤੁਹਾਨੂੰ ਇਹਨਾਂ ਪ੍ਰਬੰਧਾਂ ਬਾਰੇ ਪਤਾ ਸੀ ਕਿ ਇਸ ਤਰ੍ਹਾਂ ਦੇ ਪ੍ਰਬੰਧ ਹੋਣਗੇ? ਇਸ ਤਰ੍ਹਾਂ ਦੇ?
ਉਹਦਾ ਟੀਵੀ ਵਾਲੇ ਵੀ ਦਿਖਾਈ ਜਾਂਦੇ ਸੀ, ਹੁਣ ਵੀ ਪਤਾ ਵੀ ਕੀ ਕਰਨਗੇ ਸਾਡੇ ਨਾਲ।
ਅੱਛਾ,
ਹਾਂ, ਇਹ ਨਾ ਵੀ ਸਾਨੂੰ ਸੌਖੇ ਲੰਘਣ ਦੇ ਦੇਣਗੇ।
ਪਰ ਦਿੱਲੀ ਜਾਓਗੇ?
ਜਾਵਾਂਗੇ ਦਿੱਲੀ, ਸਾਡੀ ਰਾਜਧਾਨੀ ਆ, ਕੌਣ ਰੋਕੂ ਸਾਨੂੰ?
ਹਾਂ, ਹਰਿਆਣਾ ਦੇ ਮੁੱਖ ਮੰਤਰੀ ਦਾ ਇਹ ਬਿਆਨ ਆਉਂਦਾ ਬਾਪੂ ਕਿ ਜਿਹੜੇ ਕਿਸਾਨ ਨੇ ਉਹ ਹਥਿਆਰ ਲੈ ਕੇ ਆਏ ਨੇ, ਇਹ ਗਲਤ ਆ ਕਹਿੰਦੇ।
ਹਥਿਆਰ ਹੈ ਹੀ ਨਹੀਂ ਸਾਡੇ ਕੋਲ ਕੋਈ, ਆ ਬੈਠਾ ਝੰਡੇ ਆ, ਝੰਡੇ ਡੰਡੇ ਜ਼ਰੂਰ ਆ।
ਹਾਂ
ਨਾ ਉਹ ਜਿਹੜੇ ਗੋਲੇ ਛੱਡਦੇ ਆ ਜੀ,
ਹਾਂ,
ਹਾਂ,
ਉਹ ਕਾਹਦੇ ਛੱਡਦੇ ਆ?
ਗੱਲ ਸੁਣੋ,
ਇੱਧਰ ਆ ਜਾਓ ਬਾਪੂ।
ਆ ਜਾਓ।
ਹਾਂ ਹਾਂ ਹਾਂਜੀ
ਸਾਡੇ ਦਾ ਡੰਡਾ ਝੰਡਾ ਤੇ ਉਹ ਭੈਣ ਦਾ ਆਇਆ ਗੋਲੇ ਸੱਟ ਰਿਹਾ ਸਾਡੇ ਤੇ, ਸਾਡਾ ਕਸੂਰ ਆ ਕੋਦਾ? ਅਸੀਂ ਤਾਂ ਪਰਜਾ।
ਨਹੀਂ, ਬਾਹਰ ਅਸੀਂ ਕੀਤਾ ਕਿ ਉਹਨਾਂ ਨੇ ਕੀਤਾ?
ਜੀ ਹਾਂ।
ਬਾਹਰ ਅਸੀਂ ਕੀਤਾ ਕੋਈ? ਅਸੀਂ ਤਾਂ ਉਹਨਾਂ ਨੂੰ ਚਾਹ ਪਿਆਉਣ ਨੂੰ ਤਿਆਰ ਆ,
ਸਾਡੇ ਬੰਦੇ ਨੇ ਕੋਈ ਦੱਸੋ ਵੀ ਉਹ
ਅੱਛਾ,
ਸਾਡੇ ਕੋਲ ਪ੍ਰਸਾਦਾ ਪਾਣੀ ਆ, ਸਮਝ ਸਮਾਨ ਆ।
ਜੇ ਹੁਣ ਸਾਡੇ ਗੋਲੀਆਂ ਮਾਰੂ ਕੋਈ ਫਿਰ ਅਸੀਂ ਬਖਸ਼ਣਾ ਨਹੀਂ, ਜੇ ਸਾਡੇ ਗੋਲੀ ਮਾਰੂ ਫਿਰ ਸਾਡੀ ਮਾਂ ਦਾ ਪੁੱਤ ਲੱਗਦਾ ਉਹ।
ਹਾਂ ਹੂੰ। ਹੱਥਾਂ ਦੇ ਵਿੱਚ ਲੰਗਰ ਆ ਬਾਪੂ, ਪ੍ਰਸ਼ਾਸਨ ਨੂੰ ਵੀ ਛਕਾ ਰਹੇ ਹੋ?
ਹਾਂ ਜੀ ਹਾਂ, ਤੁਸੀਂ ਪੀਓ।
ਕੋਈ ਆਵੇ ਛਕ ਲਓ।
ਕੋਈ ਛਕੇ ਲੰਗਰ ਸਭ ਦਾ
ਹਾਂ
ਇਹ ਹਾਂ, ਇਹ ਇਹੋ ਜਿਹਾ ਪੰਜਾਬੀ ਨਾ ਹੋਣਾ ਨਾ ਹੋਇਆ ਕਿਤੇ।
ਸਾਂਝਾ ਹੁੰਦਾ।
ਹਾਂ। ਤੇ ਬਾਪੂ ਕਿਹੜੀਆਂ ਮੰਗਾਂ ਨੇ, ਕਿਹੜੀਆਂ ਮੰਗਾਂ ਤੇ ਪੇਚ ਫਸਿਆ ਹੋਇਆ ਹੁਣ?
ਮੰਗਾਂ ਦੇਖੋ, ਪਹਿਲਾਂ ਅਸੀਂ ਜੇ 10 ਦਿਨ ਹੋਰ ਬੈਠੇ ਰਹਿੰਦੇ, ਸਾਡਾ ਸਾਰਾ ਕੋਈ ਕੰਮ ਬਣ ਗਿਆ ਸੀਗਾ।
ਹਾਂ, ਪਹਿਲਾਂ ਵਾਲੇ ਅੰਦੋਲਨ ਜੀ।
ਹਾਂ, ਇਹ ਸਾਡੇ ਬੰਦੇ ਥੋੜ੍ਹੇ ਜਿਹੇ ਗਲਤੀ ਕਰਕੇ ਸਾਨੂੰ ਲਾਰਾ ਲਾਤਾ ਇਹਨੇ।
ਹਾਂ ਜੀ,
ਜਿਹੜੀਆਂ ਮੰਗਾਂ ਇਹਨੇ ਕਹੀਆਂ ਦੀ ਉਹ ਪੂਰੀਆਂ ਹੋਈਆਂ ਨਹੀਂ।
ਠੀਕ ਹੈ।
ਇੱਕ ਹੀ ਹੁਣ ਚਾਹੇ ਮਹੀਨਾ ਲੱਗ ਜੇ, 6 ਲੱਗ ਜਾਣ, ਇੱਕ ਹੀ ਨਹੀਂ ਹਟਣਾ ਜੀ।
ਹੁਣ ਤਿਆਰੀ ਕਿੰਨੀ ਕਰਕੇ ਜਾ ਰਹੇ ਹੋ ਦਿੱਲੀ?
ਤਿਆਰੀ ਉਹਦੇ ਨਾਲ ਚੌਗੁਣੀ ਆ ਜੀ।
ਅੱਛਾ,
ਹਾਂ, ਅੱਗੇ 1% ਦੀ, ਹੁਣ 4% ਆ।
ਲੰਗਰ ਪਾਣੀ ਸਭ ਕੁਝ ਨਾਲ
ਸਾਰਾ ਕੁਛ ਮਗਰ ਦੀ ਮਗਰ ਆ ਰਿਹਾ ਜੀ।
ਜੀ।
ਜੇ ਨਹੀਂ ਵੀ ਇੱਕ ਦਿਨ ਮਿਲੂਗਾ ਉਹ ਵੀ ਸਾਰਾ, ਪਰ ਇਹੋ ਜਿਹਾ ਕੰਮ ਹੈ ਨਹੀਂ ਸਾਡੇ ਕੋਲ।
ਹਾਂ, ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਲੱਗੇ ਹੋਏ ਨੇ।
ਹਾਂ ਜੀ ਹਾਂ ਜੀ, ਜਗ੍ਹਾ ਦੇ ਗਾਹਾਂ ਉੱਥੇ ਜਿੱਥੇ ਬੰਬ ਡਿੱਗਦੇ ਆ, ਉੱਥੇ ਵੀ ਪ੍ਰਸਾਦਾ ਪਾਣੀ ਚੱਲਦਾ।
ਅੱਛਾ, ਪਰ ਪ੍ਰਸ਼ਾਸਨ ਤੁਹਾਡੇ ਤੇ ਅੱਥਰੂ ਗੈਸ ਦੇ ਗੋਲੇ ਦਾਗ ਰਿਹਾ।
ਹਾਂਜੀ, ਪੈ ਲੱਗੇ ਚਾਹੇ ਉਰੇ ਲੱਗ ਜਾਣ, ਕੋਈ ਪਰਵਾਹ ਨਹੀਂ।
ਹਾਂ,
ਇਹ ਤਾਂ ਇੱਕ ਦਿਨ ਜਾਣਾ ਹੀ ਜਾਣਾ।
ਜਥੇਬੰਦੀਆਂ ਨੇ ਕਿਸ ਤਰ੍ਹਾਂ ਪਲਾਨ ਕੀਤਾ, ਤੁਹਾਨੂੰ ਸਮਝਾਇਆ ਹੋਣਾ ਕਿ ਐਵੇਂ ਐਵੇਂ ਜਾਵਾਂਗੇ?
ਪਹਿਲਾਂ ਬਾਹਰ ਨਾ ਕਰੋ, ਮਗਰੋਂ ਢਿੱਲ ਨਾ ਕਰੋ।
ਜੀ
ਹਜੇ ਮਗਦਾ ਮਗਦਾ ਕੰਮ ਮਗਣਾ, 4 ਵਜੇ 5 ਵਜੇ ਮਗ ਜਾਣਾ।
ਜੀ। ਹਾਂ ਹਾਂ। ਤੁਹਾਡੇ ਆਗੂਆਂ ਨੇ ਇਹ ਕਿਹਾ ਕਿ ਜਦੋਂ ਤੱਕ ਅਸੀਂ ਨਹੀਂ ਆਉਂਦੇ ਉਸ ਤਰ੍ਹਾਂ ਉਸ ਤੋਂ ਆਪਣੇ ਆਪ ਕੋਈ ਫੈਸਲਾ ਨਾ ਲਿਓ?
ਹਾਂ, ਉਹ ਨਾ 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 ਨਾ, ਪਹਿਲ ਨਾ ਕਰਿਓ,
ਜੀ।
ਅਸੀਂ ਪੈਰ ਨਹੀਂ ਕਰਦੇ,
ਫੈਸਲਾ ਨਹੀਂ ਲੈਣਾ, ਫੈਸਲਾ ਨਹੀਂ ਲੈਣਾ। ਪਹਿਲਾਂ ਪਹਿਲਾਂ ਰਾਹ ਖੋਲ੍ਹਣਾ, ਫੈਸਲਾ ਫੇਰ ਮਿਲੂਗਾ।
ਆ ਜਾਓ ਬਾਪੂ, ਉਰੇ ਆ ਜਾਓ। ਹਾਂ ਹਾਂ
35-40 ਗੋਲੇ ਛੱਡਿਆ ਨਾ ਹੁਣ, ਅਸੀਂ ਕੋਈ ਬੰਦੇ ਨੇ ਗਲਤੀ ਕੀਤੀ ਆ?
ਹਾਂਜੀ। ਹੂੰ
ਅਸੀਂ ਤਾਂ ਖੜੇ ਆ, ਪਰ ਉਹ ਕਸੂਰ ਉਹ ਕਰਦਾ, ਅਸੀਂ ਪਰਜਾ ਤਾਂ ਵਿਗੜੂਗੀ ਜੇ ਉਹ ਗਲਤੀ ਕਰਦਾ।
ਜੀ। ਹਾਂ ਬਾਪੂ, ਤੁਹਾਡੀ ਤਾਂ ਉਮਰ ਬੜੀ ਹੋ ਗਈ ਆ, ਕਿਸਾਨ ਨੂੰ ਤਾਂ ਅੰਨ ਦਾ ਤਾਂ ਕਿਹਾ ਜਾਂਦਾ, ਕਹਿੰਦੇ ਦੇਸ਼ ਦੀ ਰੀੜ੍ਹ ਦੀ ਹੱਡੀ, ਇਹਦੇ ਬਿਨਾਂ ਚੱਲ ਹੀ ਨਹੀਂ ਸਕਦਾ ਦੇਸ਼।
ਹਾਂ ਹਾਂ, ਨਹੀਂ ਚੱਲਣਾ ਇਹ ਬਸ ਮੋਦੀ ਆਪਣੀ ਪਰਜਾ ਨੂੰ ਦੁਖੀ ਕਰਦਾ।
ਹਾਂ
ਹਾਂ, ਮੇਰੀ ਹੁਣ 73 ਸਾਲ ਦੀ ਉਮਰ, 70 ਤੇ 3।
ਹਾਂ
ਹੁਣ ਮੋਦੀ ਨੂੰ ਐ ਪੁੱਛ ਲਓ, ਸੋਨਾ ਦਾ ਬਥੇਰਾ ਦਾਨ ਕੀਤਾ ਉਹਨੇ, ਕਿਤੇ ਲੰਗਰ ਲਾਇਆ? ਇਹੋ ਜਿਹੇ ਤਾਂ ਕੋਈ ਸਾਂਝੀ ਜਗ੍ਹਾ ਤੇ ਸੋਨਾ ਮੰਦਰ ਤੇ ਬਥੇਰਾ ਚਾੜੀ ਜਾਂਦਾ।
ਦੇਖੋ ਆਹ ਪਰਜਾ ਉਹਦੀ ਹੀ ਆ, ਉਹਦਾ ਹੱਕ ਨਹੀਂ ਬਣਦਾ ਲੰਗਰ ਲਾਉਣ ਨੂੰ, ਪਰਜਾ ਤਾਂ ਉਹਦੀ ਹੀ ਆ।
ਹਾਂ ਜੀ। ਪਰ ਤੁਹਾਨੂੰ ਤਾਂ ਉਹਦੇ ਬਦਲੇ ਅੱਥਰੂ ਗੈਸ ਦੇ ਗੋਲੇ ਦਿੱਤੇ ਜਾ ਰਹੇ।
ਹਾਂ, ਉਹ ਦਿੰਦਾ।
ਉਹ ਹਾਂ, ਉਹ ਤਾਂ ਸਾਨੂੰ ਉਹ ਸਾਡੇ ਸਿਰ 'ਚ ਸੁਆਹ ਪਾ ਰਿਹਾ ਵੀ ਖਤਮ ਹੋ ਜਾਵੇ ਇਹ ਰਾਜ, ਮੈਂ ਕਰਾਂ ਰਾਜ।
ਸਾਨੂੰ ਤਾਂ ਜ਼ਹਿਰ
ਕਿਹਦੇ ਕਰੂ ਜਾਂ ਜਵਾਕ ਨਹੀਂ ਰਹਿਣਾ ਕੋਈ, ਰਾਜ ਕਿਹਦੇ ਕਰੂਗਾ?
ਹਾਂ, ਜਿਹੜੇ punjab ਦੇ ਕਿਸਾਨ ਨੇ ਜਾਂ ਬਹੁਤ ਸਾਰੀਆਂ ਜਥੇਬੰਦੀਆਂ ਲੋਕ, ਉਹ ਵੀ ਕਹਿੰਦੇ ਨੇ ਕਿ ਜਿਹੜੀ ਕੇਂਦਰ ਆ ਉਹ ਸਾਡੇ ਨਾਲ ਬੜਾ ਵੱਡਾ ਵਿਤਕਰਾ ਕਰਦੀ ਹੈ। ਹੈ ਗੱਲ
ਕਰਦੀ ਹੈ ਜੀ, ਹਾਂ, ਸਾਡੇ ਨਾਲ ਧੱਕਾ ਕਰ ਰਹੀ ਹੈ, ਧੱਕਾ ਕਰਦੀ ਹੈ ਸਾਡੇ ਨਾਲ।
ਬਾਪੂ, ਕੀ ਲੱਗਦਾ ਕਿਸਾਨ ਦੀ ਹਾਲਤ ਹੈ ਜਿਹੜੀ ਉਹ ਮਾੜੀ ਹੋ ਰਹੀ ਹੈ ਦਿਨੋਂ ਦਿਨ?
ਇਹ ਐਂ ਕਹਿੰਦਾ ਵੀ ਜ਼ਮੀਨਾਂ ਮੈਂ ਖਰੀਦ ਲਾਂ, ਇੱਥੇ ਫੈਕਟਰੀਆਂ ਲਾ ਕੇ ਇਹਨਾਂ ਨੂੰ ਦਿਹਾੜੀਦਾਰ ਬਣਾਵਾਂ punjab ਦੇ ਲੋਕਾਂ ਨੂੰ।
punjab ਦੇ ਲੋਕਾਂ ਨੂੰ।
ਭਈਆਂ ਨੂੰ ਖੁੱਲ੍ਹ ਦਿੱਤੀ ਹੈ ਇਹਦੀ। ਲੁਧਿਆਣੇ ਦੇ ਵਿੱਚ ਜਿੰਨਾ ਭਈਆ, ਪੰਜਾਬੀ 10% ਵੀ ਹੈ ਨਹੀਂਗਾ।
ਪਰ ਅੱਜ ਤਾਂ ਤੁਹਾਡੇ ਨਾਲ ਸਾਰੀਆਂ ਸਟੇਟਾਂ ਆ ਰਹੀਆਂ
ਸਾਰੀਆਂ ਸਟੇਟਾਂ ਨੇ ਜੀ, ਸਾਰੀਆਂ।
ਸਾਰੇ ਨੇ, ਉਹ ਵੀ ਨਾਲੇ ਨੇ,
ਜੀ।
ਹਾਂ, ਹਰਿਆਣਾ ਵੀ ਨਾਲ ਆ,
ਪਰਜਾ ਵੀ ਨਾਲੇ, ਉਹ ਵੀ ਨਾਲ ਨੇ।
ਹਾਂ,
ਹਰਿਆਣਾ ਵੀ ਨਾਲ, ਬਾਰਡਰ ਹੀ ਹਰਿਆਣੇ ਨੇ ਪੱਟ ਦੇਣਾ, ਇਹ ਵੀ ਤੁਹਾਨੂੰ ਦੱਸ ਦੇਣਾ ਮੈਂ।
ਪਰ ਹਰਿਆਣਾ ਦੇ ਤੇ punjab ਦਾ ਬੜਾ ਰੌਲਾ ਪਵਾਇਆ ਜਾਂਦਾ, ਕਹਿੰਦੇ SYL ਦਾ।
ਪੈ ਪਵਾਈ ਜਾਵੇ, ਪੈ ਪਵਾਈ ਜਾਣ, ਪਵਾਉਣ ਵਾਲੇ ਇਹੀ ਨੇ।
ਹਾਂ
ਇਹ ਗੌਰਮੈਂਟ ਦੀ ਸਿਆਸਤ ਆ, ਭਾਈਆਂ ਨੂੰ
ਰੌਲਾ ਸਿਆਸਤ ਇਹਦੀ ਹੈ।
ਹਾਂ ਹਾਂ ਹਾਂ
ਪਾੜਤਾ, ਉਹੀ ਫਰਕ ਪਾਤਾ ਭਾਈਆਂ 'ਚ।
ਪੁਲਿਸ ਸਾਡੇ ਨਾਲ ਖੜੂਗੀ ਇੱਕ ਹੀ,
ਭਾਈ ਤਾਂ ਆਪਣੇ ਹੀ ਨੇ ਉਹ ਵੀ,
ਹਾਂ। ਬਾਪੂ ਉਰੇ ਆ ਜਾਓ ਤੁਸੀਂ।
ਪੁਲਿਸ ਸਾਡੇ ਨਾਲ ਖੜੂ, ਪੁਲਿਸ ਸਾਡੇ ਨਾਲ ਖੜੂਗੀ।
ਹਾਂਜੀ।
ਸਾਡੇ ਬੱਚੇ ਨੇ, ਸਾਡੇ ਜਵਾਕ ਨੇ ਇਹ।
ਹੂੰ।
ਪੰਜਾਬੀ ਪੁਲਿਸ ਗਲਤੀ ਨਹੀਂ ਕਰਦੀ,
ਸਾਡੇ ਤੇ ਗਲਤ ਨਹੀਂ ਕਰਨਗੇ ਉਹ।
punjab ਪੁਲਿਸ ਤਾਂ ਨਹੀਂ ਤੰਗ ਕਰ ਰਹੀ ਤੁਹਾਨੂੰ?
ਨਹੀਂ ਨਹੀਂ,
ਨਹੀਂ ਕਰ ਰਹੀ, ਨਹੀਂ ਜਮੇ ਨਹੀਂ ਕਰ ਰਹੀ, ਸਹਿਯੋਗ
ਜੀ।
ਆ ਜਿਹੜਾ ਹੁਣ ਬਿਠਾਏ ਨੇ ਲਿਆ ਕੇ ਨਾ ਹੋਰ,
ਦੇ ਰਹੀ ਹੈ।
ਹਾਂ ਹਾਂ
ਇਹ ਕੰਮ ਗਲਤ ਹੈ, ਇਹ ਕਰਦੇ ਨੇ। punjab ਸਾਡੇ ਮੁੰਡਾ, ਉਹ ਵੀ ਸਾਡੇ ਪੰਜਾਬੀ ਬੱਚੇ ਹੀ ਨੇ ਉਹ ਵੀ, ਤੇ ਫਿਰ ਉਹ ਸਾਡੇ ਤੇ ਗੋਲੀ ਕਿਉਂ ਮਾਰਨਗੇ?
ਹਾਂ। ਕਰਜ਼ੇ ਦੀ ਬਹੁਤ ਸਮੱਸਿਆ ਬਾਪੂ, ਜਿਹੜੀ ਮੰਗ ਵੀ ਰੱਖੀ ਗਈ ਹੈ ਤੁਹਾਡੇ ਆਗੂਆਂ ਦੇ ਵੱਲੋਂ ਕਿ ਕਰਜ਼ਾ ਮੁਕਤੀ ਹੋਣੀ ਚਾਹੀਦੀ ਹੈ।
ਦੇਖੋ, ਜੇ ਸੱਚੀ ਗੱਲ ਮੈਂ ਕਹਿੰਦੇ, ਅਸੀਂ ਕਿਹੜਾ ਗਲਤ ਕਹਿੰਦੇ?
ਹੂੰ
ਹਰੇਕ ਜ਼ਿਮੀਂਦਾਰ ਕਰਜ਼ੇ, ਉਹਦੀ ਫਸਲ ਹੀ ਨਹੀਂ ਵਿਕਦੀ ਉਹਨੇ ਰੇਟ 'ਚ, ਉਹਦਾ ਆਪੇ ਸਾਲਾ ਗੇੜ 'ਚ ਆ ਜਾਂਦਾ, ਕਿੱਥੋਂ ਕਰੂ ਪੂਰਾ ਉਹ?
ਹੂੰ। ਜੇ ਸਰਕਾਰ ਬਾਪੂ MSP ਦਿੰਦੀ ਹੈ, ਤੁਹਾਨੂੰ ਲੱਗਦਾ ਝੋਨੇ ਤੋਂ ਤੁਹਾਡਾ ਜਿਹੜਾ ਹੈਗਾ ਤੁਸੀਂ ਦੂਰ ਹੋ ਜਾਓਗੇ?
ਪਰ ਦੇਖੋ, ਜੇ ਉਹ ਮੰਨੇ ਅਸੀਂ ਤਾਂ ਮੁੜਨ ਨੂੰ ਤਿਆਰ ਆ। ਮੰਨੇ ਕਿੰਨੀ ਗੇਲ ਗਏ ਆ। ਕੱਲ੍ਹ ਵੀ ਹੋਈ ਆ ਮੀਟਿੰਗ, ਰਾਤ ਕਾਏ ਵਜੇ ਸੀ, ਅਸੀਂ ਪਿੱਛੇ ਖੜੇ ਰਹੇ ਆ ਵੀ ਉਹ ਕਦੇ ਤੁਰਨਾ ਨਹੀਂ।
ਕੱਲ੍ਹ ਵਾਲੀ ਮੀਟਿੰਗ ਤੋਂ ਉਮੀਦ ਸੀ ਵੀ ਕੁਛ ਨਾ ਕੁਛ ਨਿਬੜ ਸਕਦੀ ਹੈ ਗੱਲ?
ਨਹੀਂ ਨਹੀਂ, ਉਹ ਬੰਦਾ ਜ਼ਿਆਦਾ ਹੁਣ ਸਾਈ
ਲਾਰਾ ਲੱਪਾ ਲਾ ਸਕਦਾ, ਉਹ ਨਿਮੇੜਦਾ ਨਹੀਂਗਾ, ਲਾਰੇ ਲਾਉਂਦਾ।
ਅੱਛਾ ਜੀ।
ਲਾਰੇ ਲਾਉਂਦਾ ਬੰਦਾ ਬਹੁਤ ਚਾਲੂ ਆ ਉਹ।
ਉਹ ਚਾਲ ਹੁਣ ਵੀ ਖੇਲੂਗਾ, ਪਰ ਹੁਣ ਉਹਦੀ ਚਾਲ ਚੱਲਣੀ ਨਹੀਂ।
ਹਾਂ
ਹੁਣ ਨਹੀਂ ਉਹਦੀ ਚਾਲ, ਹੁਣ ਤਾਂ ਪਰਜਾ ਉਲਟ ਗਈ।
ਹਾਂ।
ਜੇ ਉਹ ਬੰਦਾ ਹੋਊਗਾ ਤਾਂ ਸਮਝ ਜੂ, ਨਹੀਂ ਤਾਂ ਪਰਜਾ ਤੈਨੂੰ ਪਤਾ ਪਲਟ ਗਈ ਤੇ ਕੀ ਹੁੰਦਾ।
ਹਾਂ, ਤੁਸੀਂ ਦੱਸੋ, ਜੇ ਤੁਸੀਂ ਸਰਪੰਚ ਹੋ ਛੋਟੇ ਜਿੱਥੋਂ ਜਿਨ੍ਹਾਂ ਨੇ ਸਰਪੰਚ ਤੁਹਾਨੂੰ ਬਣਾਇਆ ਉਹ ਬੰਦੇ ਰਹਿਣ ਨਾ, ਤੁਸੀਂ ਸਰਪੰਚ ਕਿਹਤੇ ਕਰੋਗੇ? ਤੁਸੀਂ ਸਰਪੰਚੀ ਕਿਹਤੇ ਕਰੋਗੇ?
ਹੂੰ।
ਤੁਹਾਨੂੰ ਅਸੀਂ ਸਰਪੰਚ ਬਣਾਤਾ, ਪਿੰਡ ਨੇ ਬਣਾਤਾ ਹੈ, ਤੁਸੀਂ ਪਿੰਡ ਨੂੰ ਖਰਾਬ ਕਰ ਰਹੇ ਹੋ।
ਬਿਲਕੁਲ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਜਿਹੜਾ ਦੇਸ਼ ਆਪਣਾ ਉਹਦੀ ਅਰਥ ਵਿਵਸਥਾ ਜਿਹੜੀ ਉਹ ਬੜੀ ਸਿਖਰ ਤੇ ਹੈ, ਪੂਰਾ ਦੁਨੀਆ ਦੇ ਵਿੱਚ ਨਾਮ ਜਾ ਰਿਹਾ ਹਿੰਦੁਸਤਾਨ ਦਾ, ਪਰ ਤੁਹਾਨੂੰ ਲੱਗਦਾ ਇਸ ਤਰ੍ਹਾਂ ਦਾ ਹੈ?
ਹਾਂ ਠੀਕ ਹੈ ਕਾਕਾ,
ਨਹੀਂ, ਦੇਖੋ 80 ਕਰੋੜ ਲੋਕਾਂ ਨੂੰ ਕਹਿੰਦੇ ਅਸੀਂ ਫ੍ਰੀ ਰਾਸ਼ਨ ਦੇ ਰਹੇ ਹਾਂ, 25 ਕਰੋੜਾਂ ਦਾ ਅਸੀਂ ਗਰੀਬੀ ਰੇਖਾ ਤੋਂ ਕੱਢਤੇ।
ਹਾਂ ਹਾਂ ਹਾਂ
ਇਹ ਕੀ ਝੂਠ? ਇਹਦੇ ਅੰਕੜਿਆਂ 'ਚ ਕੀ ਕਰੇ ਰਹੇ ਆ?
ਹਾਂ
ਅੰਕੜਿਆਂ ਨਾਲ ਸਭ ਕੁਝ ਕਰ ਰਹੇ ਆ, ਪਰ ਅਸਲ ਦੇ ਵਿੱਚ ਧਰਤੀ ਤੇ ਜਿਹੜਾ ਆਪਾਂ ਥੱਲੇ ਦੇਖਦੇ ਹਾਂ ਉਹ 'ਚ ਕੁਛ ਨਹੀਂ ਹੈ।
ਅੱਧਾ ਖਾਈ ਜਾਂਦੇ ਆ।
ਹਾਂ।
ਬੇਰੁਜ਼ਗਾਰੀ ਇੱਥੇ, ਸਿਹਤ ਸਹੂਲਤਾਂ ਇੱਥੇ ਨਹੀਂ ਸਹੀ, ਤੇ ਮਹਿੰਗਾਈ ਕਿੰਨੀ ਵੱਧ ਰਹੀ ਆ ਹਰ। ਤੇ ਜਿੰਨਾ ਆਹ ਤੁਸੀਂ ਹੁਣ ਇੱਕ ਸ਼ੇਅਰ ਬਾਜ਼ਾਰ ਆ, ਜਦੋਂ ਉਹ ਉਛਲੂਗਾ ਸਮਝ ਲਓ ਗਰੀਬੀ ਵਧੂਗੀ, ਜਦੋਂ ਡਾਊਨ ਹੋਊ ਉਦੋਂ ਥੋੜ੍ਹਾ ਜਿਹਾ ਉਹਨਾਂ ਨੂੰ ਨੁਕਸਾਨ ਹੁੰਦਾ।
ਹਾਂ ਹਾਂ।
ਇਹ
ਬਾਪੂ, ਤੁਸੀਂ ਤਾਂ ਬਹੁਤ ਧਿਆਨ ਰੱਖਦੇ ਹੋ, ਅਖਬਾਰਾਂ ਪੜ੍ਹਦੇ ਹੋ ਫਿਰ?
ਅਖਬਾਰਾਂ ਪੜ੍ਹੀ ਦੀਆਂ, ਰੋਜ਼ ਪੜ੍ਹੀ ਦੀਆਂ, ਲਾਈ ਦੀਆਂ ਅਖਬਾਰ।
ਹਾਂ।
ਇਹ ਮੋਰਚੇ ਜ਼ਮੀਨਾਂ ਪਿੱਛੇ 1900 ਤੋਂ ਲੱਗੇ ਹੋਏ ਆ ਸੀ।
ਅੱਛਾ।
ਸੰਨ 1900 ਤੋਂ ਮੋਰਚਾ ਲੱਗਿਆ ਜ਼ਮੀਨਾਂ, ਉਦੋਂ ਸੀ ਪੈਪਸੂ ਦਾ,
ਅੱਛਾ।
ਪੈਪਸੂ ਦੀ ਲੜਾਈ ਰਹੀ ਆ।
ਹਾਂ
ਇਹ 'ਚ ਤੇਜਾ ਸਿੰਘ ਸੁਤੰਤਰ ਸਾਰੇ ਇਹ ਸੀਗੇ ਹੈਂ, ਤੇ ਆਪਣੇ ਇੱਥੋਂ ਦੇ ਲੀਡਰ ਪੈਪਸੂ ਦੇ, ਇਹ ਸੰਘਰਸ਼ ਲੜ ਕੇ ਜ਼ਮੀਨਾਂ 1955 ਦੇ ਵਿੱਚ ਇਹਨਾਂ ਦੇ ਨਾਂ ਹੋਈਆਂ।
ਹਾਂ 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 ਹਾਂ
ਲੜੀ ਗਏ ਆ, ਲੜੀ ਗਏ ਆ, ਜ਼ਬਰ ਵੀ ਬਹੁਤ ਕੀਤਾ ਸਾਡੇ ਤੇ
ਹਾਂ
ਪਟਿਆਲੇ ਰਾਜਿਆਂ ਨੇ, ਰਿਆਸਤਾਂ ਨੇ, ਜਿਹੜੇ ਮੁਖੀ ਉਹਨਾਂ ਨੇ ਬਹੁਤ ਜ਼ੁਲਮ ਕੀਤਾ।
ਹਾਂ ਹਾਂ।
ਜੇ ਸਾਗ ਤੋੜ ਲਿਆਈ ਬੁੜੀ, ਉਹ 'ਚੋਂ ਵੀ ਅੱਧ ਰੱਖਦੇ ਸੀ।
ਅੱਛਾ।
ਸਾਗ ਲਿਆਈ ਨਾ ਤੋੜ ਕੇ, ਉਹ 'ਚੋਂ ਵੀ ਉਹਨਾਂ ਦੇ ਦੱਲੇ ਬਹਾਏ ਹੁੰਦੇ ਸੀਗੇ ਦਰਵਾਜ਼ੇ ਵੀ, ਇਹ ਤੋਂ ਸਾਗ ਲੈ ਲਾ ਜਾਂ ਪੱਠੇ ਵੀ ਵੱਢ ਕੇ ਲਿਆ, ਉਹ 'ਚੋਂ ਅੱਧ ਲੈ ਲਾ।
ਅੱਛਾ।
ਇੰਨਾ ਜ਼ੁਲਮ ਹੋਇਆ ਆ।
ਹਾਂ।
ਜਿਹੜਾ ਕਿ ਨਾ ਅੰਗਰੇਜ਼ਾਂ ਦਾ ਰਾਜ ਸੀ, ਉਹ ਸਾਡੇ ਰਾਏਕੋਟ ਤੋਂ, ਰਾਏਕੋਟ ਇੱਧਰ ਸੀ, ਜਲਾਲ ਦੀ ਆਲ ਤੋਂ ਸ਼ੁਰੂ ਹੋ ਜਾਂਦਾ ਸੀ, ਤੇ ਇਹ ਸਾਰਾ ਕੁਛ ਇਹ ਜ਼ਮੀਨਾਂ ਦਾ ਹੀ ਰੌਲਾ ਰਿਹਾ ਹੁਣ ਤੱਕ।
ਅੱਛਾ। ਹੂੰ।
ਹਲੇ ਵੀ ਪਿੰਡ ਜਿਉਂ ਦਾ ਕਿਹਾ ਜਿੱਥੇ ਇਹ ਲੜਾਈ ਜ਼ਮੀਨਾਂ ਦੀ ਚੱਲਦੀ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜਿਉਂ ਤੋਂ।
ਹਾਂ, ਬਠਿੰਡਾ ਜ਼ਿਲ੍ਹੇ ਦਾ ਪਿੰਡ ਆ। ਹਾਂ
ਇਹਨਾਂ ਦੇ ਉਦੋਂ ਕਿੱਥੇ ਕਿਸ਼ਨਗੜ੍ਹ ਸੰਨਾ, ਉਦੋਂ ਕੀ ਕੁਛ ਹੋਇਆ ਉੱਥੇ, ਆਹ ਕੀ ਉਹ ਗੋਬਿੰਦਗੜ੍ਹ ਜੇਜੀਆਂ, ਉੱਥੇ ਕੀ ਕੁਛ ਹੋਇਆ ਰੇਲਵੇ ਸਟੇਸ਼ਨ 'ਤੇ।
ਹਾਂ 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 ਹਾਂ।
ਇਹ ਬਹੁਤ ਕੁਛ ਕਿਸਾਨਾਂ ਨਾਲ ਹੋਇਆ। ਕਿਸਾਨ ਹੁਣ ਤੱਕ ਮਾਰ ਹੀ ਝੱਲਦੇ ਆਇਆ, ਕਿਸੇ ਨੇ ਬਾਂਹ ਨਹੀਂ ਫੜੀ ਕਿਸੇ ਸਰਕਾਰ ਨੇ।
ਬਾਪੂ, ਸਾਡੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਖੇਤੀ ਬੜੀ ਉੱਤਮ ਹੈ, ਪਰ ਅੱਜ ਖੇਤੀ ਕਰਨ ਵਾਲੇ ਕਿਸਾਨ ਨੇ ਜਿਹੜੇ ਰੁਲ ਰੁਲ ਰਹੇ ਨੇ।
ਅਸੀਂ ਆਪ ਹੱਥੀਂ ਕੰਮ ਨਹੀਂ ਕਰਦੇ, ਸਾਨੂੰ ਭਾਅ ਨਹੀਂ ਮਿਲਦਾ।
ਹਾਂ ਹਾਂ
ਇੱਕ ਸਾਨੂੰ ਲੈ ਲਿਆ ਦਵਾਈਆਂ 'ਚ,
ਹਾਂ।
ਇੱਕ ਲੈ ਲਿਆ ਭਈਆਂ ਨੇ,
ਨਾ ਦਵਾਈਆਂ 'ਚ ਲੈ ਲਿਆ, ਤੇ ਇੱਕ ਆਹ ਜਿਹੜੀਆਂ ਮਸ਼ੀਨਰੀ ਸਾਡੇ ਥੋਪੀ ਜਾਂਦੇ ਆ।
ਹੂੰ। ਹਾਂ।
ਆਹ ਲਿਆ ਨਵਾਂ, ਆਹ ਲਿਆ ਨਵਾਂ।
ਝੋਨਾ ਅਸੀਂ ਜਾਣਦੇ ਹੀ ਨਹੀਂ ਸੀ। ਐਦੂ ਸੌਖੇ ਸੀ ਅਸੀਂ, ਬਹੁਤ ਵਧੀਆ, ਜਦੋਂ ਹੱਥੀਂ ਹਲਾਂ ਨਾਲ ਖੇਤੀ ਕਰਦੇ ਸੀ,
ਬਲਦਾਂ ਨਾਲ ਖੇਤੀ ਕੀਤੀ ਬਾਪੂ ਤੁਸੀਂ?
ਹਾਂ,
ਬਲਦਾਂ ਨਾਲ ਖੇਤੀ ਕੀਤੀ, ਉਦੋਂ ਸੌਖੇ ਸੀ।
ਹਾਂ
ਕਪਾਹ, ਨਰਮਾ, ਗੰਨਾ, ਕਮਾਦ ਸਾਰਾ ਚੀਜ਼ ਸਾਡੇ ਆਪ ਘਰੇ ਹੁੰਦੀ। ਇੱਕ ਨੂਣ ਲਿਆਉਂਦੇ ਜਾਂ ਸੀਖਾਂ ਵਾਲੀ ਡੱਬੀ ਜਾਂ ਮਿੱਟੀ ਦਾ ਤੇਲ, ਇਹ ਚੀਜ਼ਾਂ ਲਿਆਉਂਦੇ ਸੀ ਉਦੋਂ ਅਸੀਂ।
ਹਾਂ। ਤੁਸੀਂ ਉਦੋਂ ਸੌਖੇ ਸੀ ਬਹੁਤ?
ਬਹੁਤ ਸੌਖੇ ਸੀਗੇ, ਬਹੁਤ ਸੌਖੇ ਸੀ ਉਦੋਂ।
ਹੂੰ।
ਹੁਣ ਤਾਂ ਅੰਗਾਂ ਪੂਰੇ, ਹੁਣ ਤਾਂ ਕਰਜ਼ੇ ਦੇ ਮਾਰ ਥੱਲੇ ਆ।
ਹਾਂ
ਜ਼ਮੀਨਾਂ ਸਾਡੇ ਕੋਲ ਤਾਂ ਹੈ ਨਹੀਂ, ਬੈਂਕਾਂ ਕੋਲੇ ਆ, ਲਿਮਟਾਂ ਚੱਕੀਆਂ ਹੋਈਆਂ।
ਹਾਂ
ਇਹ ਕਹਿੰਦੇ ਆ ਤੁਸੀਂ ਵਿਆਹਾਂ 'ਚ ਖਰਚ ਕਰਤਾ, ਆਹ ਕਰਤਾ, ਇਹਦਾ ਵਿਆਹ ਕਰਦੇ ਹੀ ਨਹੀਂ ਕਿਸੇ ਦਾ, ਇਹ ਨਹੀਂ ਵਿਆਹ ਕਰਦੇ।
ਹਾਂ ਹਾਂ।
ਹੁਣ ਤੁਸੀਂ ਦੇਖ ਲਓ ਬਈ, ਕਿਸਾਨ ਲਈ ਉਹ ਸਵਾਮੀਨਾਥਨ, ਉਹਨੂੰ ਭਾਰਤ ਰਤਨ ਦਿੱਤਾ ਨਾ, ਉਹਦੀ ਰਿਪੋਰਟ ਲਾਗੂ ਨਹੀਂ ਕੀਤੀ।
ਸਵਾਮੀਨਾਥਨ ਦੀ ਰਿਪੋਰਟ। ਹਾਂ, ਉਹਨਾਂ ਦੀ ਮੌਤ ਵੀ ਹੋ ਗਈ।
ਮੌਤ ਵੀ ਹੋ ਗਈ, ਉਹਦੀ ਰਿਪੋਰਟ ਲਾਗੂ ਨਹੀਂ ਕੀਤੀ। ਠੱਗੀ ਕੀ ਮਾਰਦੇ ਆ ਭਾਰਤ।
ਹਾਂ
ਇਹ ਸਿਰਫ ਵੋਟਾਂ ਦਾ ਦਿਖਾਵਾ,
ਹਾਂ
ਇਹਨੂੰ ਹੁਣ ਮੀਡੀਆ 'ਚ ਚਾੜੀ, ਇਹਨੂੰ ਟੀਵੀ 'ਚ,
ਮਨੋ ਹੈ ਨਹੀਂ,
ਹਾਂ ਹਾਂ,
ਇਹ ਗੱਲਾਂ ਨੂੰ ਟੀਵੀ 'ਚ ਚਾੜੀ, ਪਤਾ ਲੱਗੇ ਲੋਕਾਂ ਨੂੰ।
ਮਨੋ ਹੈ ਨਹੀਂਗਾ।
ਜ਼ਰੂਰ ਜ਼ਰੂਰ।
ਹਾਂ,
ਚੌਧਰੀ ਚਰਨ ਸਿੰਘ ਕਿਸਾਨਾਂ ਦਾ ਕਿੰਨਾ ਸਹੀ ਰਿਹਾ, ਪਰ ਇਹਨੇ ਸਰਕਾਰ ਨਹੀਂ ਚੱਲਣ ਦਿੱਤੀ ਉਦੋਂ ਜੋ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਿਆ।
ਹਾਂ ਬਾਪੂ, ਜਿਵੇਂ ਤੁਸੀਂ ਮੁੱਖ ਜ਼ਿਕਰ ਕੀਤਾ ਵੱਖ-ਵੱਖ ਆਗੂਆਂ ਦਾ ਵੀ, ਇਹ ਤੁਸੀਂ ਤਾਂ ਬੜੇ ਮੁੱਖ ਮੰਤਰੀ ਦੇਖੇ, ਬੜੇ ਪ੍ਰਧਾਨ ਮੰਤਰੀ ਵੇਖੇ, ਤੁਹਾਨੂੰ ਅੱਜ ਤੱਕ ਕਿਹੜਾ ਪ੍ਰਧਾਨ ਮੰਤਰੀ ਐਵੇਂ ਲੱਗਿਆ ਵੀ ਇਹਨੇ ਤਾਂ ਜ਼ਿਆਦਾ ਹੀ ਧੱਕਾ ਕਰਤਾ ਕਿਸਾਨਾਂ ਨਾਲ?
ਹਾਂ, ਆਹੀ
ਹਾਂ,
ਮੋਦੀ,
ਮੋਦੀ, ਇਹਨੇ ਕਿਸਾਨਾਂ ਦਾ ਧੱਕਾ ਕੀਤਾ। ਹੁਣ ਆਹ ਕੀ ਸੀਗਾ ਨਾ
ਮਨਮੋਹਨ ਸਿੰਘ,
ਨਾ ਆਪਣਾ ਰਾਸ਼ਟਰਪਤੀ ਰਿਹਾ ਬੰਗਾਲ ਦਾ, ਨਹੀਂ ਨਹੀਂ, ਇਹ ਵੀ ਉਹ ਬੰਗਾਲ ਦਾ ਸੀਗਾ, ਉਹਨੂੰ ਭਾਰਤ ਰਤਨ ਦਿੱਤਾ।
APJ Abdul Kalam ਜੀ। ਹਾਂ,
ਮੈਨੂੰ ਨਾਂ ਆ ਜਾਣਾ ਚੇਤੇ,
ਚਲੋ।
ਜੋਗੀ, ਜੋਗੀ, ਹਾਂ,
ਜੋਗੀ ਨਹੀਂ, ਜੋਗੀ ਦਾ ਉੱਤਰ ਪ੍ਰਦੇਸ਼ ਦਾ ਉਹ ਰਾਸ਼ਟਰਪਤੀ ਰਿਹਾ ਆਪਣਾ।
ਹਾਂ ਹਾਂ
ਉਹਨੂੰ ਕਾਹਤੋਂ ਉਹਨੇ ਅਰਥ ਵਿਵਸਥਾ ਇਹੀ ਜਿਹੀ ਵਿਗਾੜੀ, ਮਨਮੋਹਨ ਸਿੰਘ ਦਾ ਚੱਲਦਾ ਸੀ ਵਧੀਆ ਅਰਥ ਵਿਵਸਥਾ, ਉਹਨੇ ਇਹੀ ਜਿਹੀ ਵਿਗਾੜੀ ਆ ਕੇ ਉਹ ਬਣਾਤਾ ਸੀ ਆਪਣਾ ਖਜ਼ਾਨਾ ਮੰਤਰੀ।
ਹਾਂ, ਅੱਛਾ, ਹਾਂ
ਓਏ ਹੋਏ ਓਏ ਹੋਏ,
ਇਹੀ ਜਿਹੀ ਵਿਗਾੜੀ, ਉਹਨੂੰ ਭਾਰਤ ਰਤਨ ਦੇਤਾ ਵੀ ਤੂੰ ਬਹੁਤ ਵਧੀਆ ਕੰਮ ਕੀਤਾ। ਉਹ ਕਿਉਂ ਉਹਨਾਂ ਨੇ ਜਦੋਂ ਆਹ ਲਾਇਆ ਸੀ ਮੋਰਚਾ ਅੰਨਾ ਹਜ਼ਾਰੇ ਨੇ ਲਾਇਆ ਸੀ ਨਾ, ਉਹ ਮੋਰਚਾ ਇਹੀ ਸੀ ਵੀ ਉਹ ਬਣਾਓ।
ਹਾਂ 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 ਹਾਂ
ਉਦੋਂ ਬਾਅਦ ਸਕੈਂਡਲ ਤੁਰਿਆ, ਕਾਂਗਰਸ ਦੇ ਸਕੈਂਡਲ ਤੁਰਿਆ, ਲੱਗਦੇ ਰਹੇ ਮਨਮੋਹਨ ਸਿੰਘ ਦੇ ਜੁੰਮੇ ਕੀਤੇ ਇਹਨਾਂ ਨੇ।
ਹਾਂ, ਲੋਕਪਾਲ। ਹਾਂ ਹਾਂ। ਬਾਪੂ, ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ, ਇਹ ਬਹੁਤ ਵਾਰੀ ਸਰਕਾਰਾਂ ਦੀਆਂ ਸਟੇਟਮੈਂਟਾਂ ਹੁੰਦੀਆਂ ਜੇ ਬਹੁਤ ਸਾਰੇ ਲੋਕ ਕਹਿੰਦੇ ਜੀ ਇਹ ਵਿਹਲੜ ਨੇ, ਇਹ ਧਰਨਾ ਲਾਉਣ ਲਈ ਆ ਜਾਣੇ ਨੇ, ਤਾਂ ਬੜੇ ਵਿਹਲੇ ਨੇ, ਤੇ ਲੱਗਦਾ ਤੁਹਾਨੂੰ ਇਸ ਤਰ੍ਹਾਂ ਕਿਸਾਨ ਅਨਪੜ੍ਹ ਨੇ ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ?
ਅਨਪੜ੍ਹ ਕਿਸਾਨ ਹੁਣ ਨਹੀਂ ਰਿਹਾ, ਉਦੋਂ ਅਨਪੜ੍ਹ ਸੀਗਾ ਜਦੋਂ ਕਹਿੰਦੇ ਸੀ ਵੀ ਲਾ ਦੇ ਮੋਹਰ ਬਈ ਪੰਥ ਖਤਰੇ 'ਚ ਆ, ਫਲਾਨਾ ਆਹ ਖਤਰੇ 'ਚ ਆ।
ਹਾਂ ਹਾਂ,
ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਤਾਂ ਇਹ ਦੇਖ ਲਓ ਬਈ ਪਰਸੋਂ ਜਗਬਾਣੀ ਚੱਕ ਆਇਆ ਲੇਖ ਕਿਸੇ ਦਾ, ਉਹਨੇ ਨਾਂ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਬਈ ਕਿਸਾਨ ਅੰਦੋਲਨ ਦੇ ਵਿੱਚ ਕਾਰੋਬਾਰ ਘਰਾਣਿਆਂ ਨੂੰ ਇੰਨਾ ਨੁਕਸਾਨ ਹੋਇਆ, ਰੇਲਵੇ ਨੂੰ ਇੰਨਾ ਨੁਕਸਾਨ ਹੋਇਆ, ਬਾਕੀ ਜਿਹੜੇ ਫੈਕਟਰੀ ਵਾਲਿਆਂ ਨੂੰ ਇੰਨਾ ਨੁਕਸਾਨ ਹੋਇਆ, ਜਿਹੜਾ ਕਿਸਾਨਾਂ ਨੇ ਨੁਕਸਾਨ ਝੱਲਿਆ
ਅੱਛਾ, ਹਾਂ,
ਉਹ
ਉਹਦਾ ਜ਼ਿਕਰ ਉਹ ਨਹੀਂ ਜ਼ਿਕਰ ਹੋਇਆ।
ਉਹ ਨਹੀਂ ਦੱਸਿਆ।
ਦੱਸਿਆ ਟਰੈਕਟਰਾਂ ਤੇ ਤੇਲ ਪਾਉਣੇ ਜਿਹੜਾ।
ਹਾਂ,
ਉਹ ਨਹੀਂ ਦੱਸਿਆ ਵੀ ਤੁਹਾਡਾ ਇਹ ਕਿਸਾਨਾਂ ਦਾ ਵੀ ਨੁਕਸਾਨ ਨਾਲ ਹੋਇਆ। ਉਹ ਕੌਣ ਆ? ਕਾਰੋਬਾਰ ਘਰਾਣਿਆਂ ਦੀਆਂ ਸਰਕਾਰਾਂ, ਉਹਨਾਂ ਦੀਆਂ ਹੀ ਚੱਲਦੀਆਂ, ਜਿਵੇਂ ਉਹ ਚਲਾਉਂਦੇ ਆ ਚਲਾਈ ਜਾਂਦੇ ਆ। ਹੁਣ ਮੋਦੀ ਐਵੇਂ ਤਾਂ ਨਹੀਂ ਬਣ ਗਿਆ ਪ੍ਰਧਾਨ ਮੰਤਰੀ, ਕਾਰੋਬਾਰ ਘਰਾਣਿਆਂ ਨੇ ਬਣਾਇਆ।
ਕਾਰਪੋਰੇਟ ਘਰਾਣਿਆਂ ਨੇ।
ਉਹ ਅਡਵਾਨੀ ਹੁਣੀ ਪਿੱਛੇ ਮਾਰੇ, ਜੋਸ਼ੀ ਹੁਣੀ ਪਿੱਛੇ ਮਾਰੇ, ਵਾਜਪਾਈ ਹੁਣੀ ਪਿੱਛੇ ਮਾਰੇ, ਜਿਉਂਦਾ ਸੀ ਵਾਜਪਾਈ ਉਦੋਂ, ਸਾਰੇ ਪਿੱਛੇ ਮਾਰ ਕੇ ਕਾਰੋਬਾਰ ਘਰਾਣਿਆਂ ਨੇ ਮੋਦੀ ਮੂਹਰੇ ਕੀਤਾ ਬਈ ਅਸੀਂ ਜਿਉਂਦੇ ਰਹੀਏ।
ਹਾਂ ਹਾਂ, ਹੂੰ,
ਲੁੱਟ ਕਰਦੇ ਆ, ਸ਼ਰੇਆਮ ਲੁੱਟ ਆ ਸਾਡੀ।
ਹਾਂ
ਹੁਣ ਡੀਜ਼ਲ 10 ਰੁਪਈਏ ਵਧਾ ਕੇ 2 ਰੁਪਈਏ ਘਟਾ ਦਿੰਦੇ ਆ। ਉਹ ਦੱਸੋ ਕੀ ਅਨਪੜ੍ਹ ਤਾਂ ਨਹੀਂ ਅਸੀਂ?
ਹਾਂ,
ਅਨਪੜ੍ਹ ਨਹੀਂ ਹੈਗੇ, ਸਭ ਜਾਣਦੇ ਆ।
ਬਾਪੂ, ਜਦੋਂ ਡੀਜ਼ਲ ਦੀ ਗੱਲ ਕੀਤੀ, ਤੁਹਾਡੇ ਵੇਲੇ ਜਦੋਂ ਡੀਜ਼ਲ ਸ਼ੁਰੂ ਹੋਇਆ, ਪਿੰਡਾਂ 'ਚ ਆਇਆ, ਪਹਿਲਾਂ ਤਾਂ ਮੁਗਲੈਲ ਆਇਆ, ਕਾਲਾ ਤੇਲ ਜਿਹਨੂੰ ਬੋਲਦੇ ਸੀ ਲੋਕੀ, ਫਿਰ ਡੀਜ਼ਲ ਆਇਆ, ਉਦੋਂ ਕੀ ਰੇਟ ਹੁੰਦਾ ਸੀ?
ਹਾਂ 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 ਇਹ 1971 ਦੇ ਵਿੱਚ ਡੀਜ਼ਲ 70 ਪੈਸੇ, ਕਣਕ 71 ਪੈਸੇ ਕਿਲੋ, 70 ਪੈਸੇ ਲੀਟਰ, 71 ਪੈਸੇ ਕਣਕ ਸੀ।
ਹਾਂ। ਅੱਛਾ।
ਉਦੋਂ ਬਾਅਦ ਇਹਦੀ MSP ਬਣਿਆ ਕਣਕ ਤੇ 105 76 ਰੁਪਈਏ ਦਾ।
ਹਾਂ। ਅੱਛਾ।
ਇਹ 1971 'ਚ ਮੈਂ ਜਦੋਂ ਖੇਤੀ ਸ਼ੁਰੂ ਕੀਤੀ ਆ 10ਵੀਂ ਕਰਕੇ, ਉਦੋਂ ਆਹ ਰੇਟ ਸੀ 14 ਰੁਪਈਏ ਦਾ ਅਸੀਂ ਲਿਆਉਂਦੇ ਸੀ can ਭਰਾ ਕੇ ਤੇਲ ਦਾ।
ਅੱਛਾ। ਤੇਲ ਦਾ।
ਪੀਟਰ ਇੰਜਣ ਚਲਾਉਣੇ, ਟਰੈਕਟਰ ਹੈ ਨਹੀਂ ਸੀ ਉਦੋਂ, ਪੀਟਰ ਹੀ ਆਏ ਸੀ ਨਵੇਂ ਨਵੇਂ, ਬੋਰ ਕੀਟਣ ਲੱਗੇ ਸੀ ਤੇ ਖੂਹ ਚੱਲਦੇ ਸੀ।
ਹਾਂਜੀ ਹਾਂ। ਤੇ ਪਰ ਹੁਣ ਤਾਂ ਫਿਰ ਬੜਾ ਫਰਕ ਪੈ ਗਿਆ ਕਣਕ ਦੇ ਰੇਟ ਦਾ ਤੇ ਡੀਜ਼ਲ ਦਾ।
ਉਹਦਾ ਹੀ ਕਰਜ਼ਾ ਚੜ੍ਹਦਾ ਸਾਡੇ ਤੇ, ਉਹਨਾਂ ਹੀ ਮਰਦੇ ਆ ਜੋ ਪਾਲਾ ਇੰਨਾ।
ਹਾਂ ਹਾਂ
ਹੁਣ ਤਾਂ ਕਣਕ ਦਾ ਭਾਅ ਦਾ 35 3200 ਰੁਪਈਆ ਚਾਹੀਦਾ।
ਹਾਂ
ਝੋਨੇ ਦਾ ਵੀ ਅਸੀਂ 3200 ਮੰਗਿਆ, 3200 ਕੁ ਰੁਪਈਏ।
ਹਾਂ।
ਉਹ ਫਰਕ ਤੇਲ ਦਾ ਤੇ ਉਹਦਾ ਹੀ ਪਾੜਾ ਪਈ ਜਾਂਦਾ ਸਾਡੇ ਨਾਲ।
ਤੁਹਾਨੂੰ ਲੱਗਦਾ ਜੇ ਇਸ ਤਰ੍ਹਾਂ ਹੁੰਦਾ ਹੈ ਤੇ ਕਿਸਾਨੀ ਠੀਕ ਹੋ ਜੂ ਫਿਰ ਤਾਂ?
ਕਿਸਾਨੀ ਠੀਕ ਕਰਨੀ ਨਹੀਂ ਇਹਨਾਂ ਨੇ, ਇਹਨਾਂ ਨੂੰ ਟਿਫਨ ਚਕਾਉਣੇ ਆ, ਸਾਨੂੰ ਖੇਤੀ ਕਰਾਉਣੀ ਆ, ਫਿਰ ਦਿਹਾੜੀਆਂ ਲਾਉਣਾ, ਪੋਚੇ ਲਾਓ, ਦਿਹਾੜੀ ਲਾਓ, ਰਹਿਣਾ ਵੱਡੀਆਂ ਚਾਹੀਦੀਆਂ, ਮਸ਼ੀਨਰੀ ਵੱਡੀ ਆ ਗਈ, ਜ਼ਮੀਨਾਂ ਨੂੰ ਖੁੱਲ੍ਹੀਆਂ ਰਹਿਣਾ ਚਾਹੀਦੀਆਂ।
ਹਾਂ ਹਾਂ
ਹੁਣ ਇਹ ਨਹੀਂ ਵੀ ਛੋਟੀ ਚਾਹੀਦੀ ਆ ਵੀ ਕਨਾਲ ਕਨਾਲ 'ਚ ਕਰ ਲੂ।
ਹਾਂ
ਆਹ ਝੋਨੇ ਦਾ ਕੀ ਕੀਤਾ, ਪਾਣੀ ਸਾਡਾ ਮੁਕਾਤਾ।
ਹਾਂ।
ਲਾ ਲਓ ਝੋਨਾ, ਲਾ ਲਓ ਝੋਨਾ। ਆ ਜਦੋਂ ਪਹਿਲਾਂ ਆਇਆ ਯੂਰੀਆ, ਮੋਟਾ ਦਾਣਾ ਸੀ।
ਅੱਛਾ, ਯੂਰੀਏ ਦਾ
ਹਾਂ, ਸਾਨੂੰ ਕਹਿੰਦੇ ਵੀ ਕਿਲੋ ਕਿਲੋ ਪਾ ਲਓ, ਅਸੀਂ ਕਿਲੋ ਫਿਰ 5 ਕਿਲੋ ਪਾ ਲਓ, ਫਿਰ ਕਹਿੰਦੇ ਥੈਲਾ ਪਾ ਲਓ।
ਇੱਕ ਏਕੜ ਦਾ?
ਆਹੋ ਕਿਲੋ ਕਿਲੋ ਉਹ ਵੀ ਅਸੀਂ ਪਾਉਂਦੇ ਸੀ ਬੋਤਲ 'ਚ, ਬੋਤਲ 'ਚ ਘੋਲ ਕੇ ਨੱਕੇ 'ਚ ਰੱਖ ਦੇਣਾ।
ਅੱਛਾ। ਅੱਛਾ। ਹਾਂ
ਹੁਣ ਤਾਂ ਕਹਿੰਦੇ ਤੁਸੀਂ punjab ਵਾਲੇ ਪਾਉਂਦੇ ਵੱਧ ਰਹੇ ਹੋ, 45 ਕਿਲੋ ਦਾ ਗੱਟਾ ਕਰਤਾ ਵੀ ਘੱਟ ਪਾਉਣ, ਵੀ ਤੁਸੀਂ ਰਿਓ ਬਾਹਲਾ ਆਉਂਦੇ ਨਹੀਂ ਸੁਸਾਇਟੀਆਂ 'ਚ, ਕਿਤੇ ਕਿਤੇ ਰੌਲਾ ਲੱਗਦੀ ਆ ਨਾ ਕਟੌਤੀ।
ਹਾਂ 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 ਹਾਂ। ਬਹੁਤ ਵਾਰੀ ਸੌ
ਉਹ ਇਹੀ ਵਜ੍ਹਾ ਇਹ ਰਿਓ ਵੱਧ ਪਾਉਣ ਲੱਗ ਗਏ ਤੇ ਖਰਚੇ ਵੱਧ ਗਏ, ਰਲਦਾ ਹੈ ਨਹੀਂ ਨਾਲ।
ਹਾਂ, ਹਰੀ ਕ੍ਰਾਂਤੀ ਦਾ ਵੀ ਨਾਅਰਾ ਬਾਪੂ ਦਿੱਤਾ, ਉਹਦੇ punjab ਦੇ ਕਿਸਾਨਾਂ ਨੇ ਬਹੁਤ ਸਾਥ ਦਿੱਤਾ ਸਰਕਾਰ ਦਾ।
ਸਰਕਾਰ ਨੇ ਨਹੀਂ ਸਾਥ ਦਿੱਤਾ ਸਾਡਾ, ਅਸੀਂ ਤਾਂ ਬਹੁਤ ਕੁਛ ਕੀਤਾ, ਕੱਢਿਆ ਭੁੱਖਮਰੀ ਤੋਂ।
ਹਾਂ।
ਉਹ PB 18 ਬੀਜਦੇ ਸੀ, ਉਹ ਵੀ ਇੰਨੀ ਰੋਟੀ ਨਾ ਬਣੇ।
ਅੱਛਾ,
ਇਹ ਹਰੀ ਕ੍ਰਾਂਤੀ ਉਹ ਦੇਣਾ ਵੀ ਜਿਹੜਾ ਭੁੱਖਮਰੀ ਦੂਰ ਕੀਤੀ ਆ ਹਿੰਦੁਸਤਾਨ ਦੀ, ਅਨਾਜ ਵਾਧੂ ਪੈਦਾ ਕਰਤਾ, ਤਾਂ ਹੀ ਮੁਫਤ ਵੰਡਦੇ ਆ।
ਇਸੇ ਕਰਕੇ ਰੋ ਰਹੇ ਹੋ ਸੜਕਾਂ ਤੇ ਹੁਣ।
ਹੁਣ ਰੋਲਣਾ ਹੀ ਪੈਣਾ, ਆਪਦੇ ਬੱਚਿਆਂ ਦੇ ਰੋਲਣੇ ਪੈਂਦੇ ਆ, ਗਾਹਾਂ ਵਾਲੇ ਦਾ ਪਤਾ ਨਹੀਂ ਕੀ ਹਾਲ ਹੋਊ।
ਹਾਂ
ਅਸੀਂ ਜਿਉਂਦੇ ਜਿਉਂਦੇ ਤਾਂ ਕੁਛ ਇਹਨਾਂ ਲਈ ਕਰ ਦਈਏ ਤਾਂ ਰੁਲਦੇ ਆ।
ਹਾਂ। ਬਾਪੂ, ਤੁਹਾਡਾ ਨਾਮ ਦੱਸ ਦਿਓ ਕੀ ਹੈ, ਕਿਹੜਾ?
ਬਲਦੇਵ ਸਿੰਘ ਬੜਿਆ ਚ ਕਾਮਰੇਡ ਮੈਂ।
ਅੱਛਾ, ਪਿਓਰ ਹੋ, ਬਹੁਤ ਕਿਤਾਬਾਂ ਪੜ੍ਹਦੇ ਹੋ ਫਿਰ ਤਾਂ ਤੁਸੀਂ
ਹਾਂ, ਪਿਓਰ। ਕਿਤਾਬਾਂ ਪੜ੍ਹਨੀਆਂ ਪੈਂਦੀਆਂ ਭਾਈ, ਵਿਹਲੇ ਬੈਠੇ ਹੁਣ ਪੜ੍ਹਨਾ ਹੀ ਆ।
ਜੀ। ਇਹ ਬਜ਼ੁਰਗ ਨੇ ਜਿਨ੍ਹਾਂ ਦੀਆਂ ਗੱਲਾਂ ਉਹ ਨੇ, ਜਦੋਂ ਖੇਤੀ ਦੀ ਗੱਲ ਕਰਦੇ ਆ, ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ ਗਿਆ ਕਿਸਾਨਾਂ ਦੇ, ਕਹਿਣਾ ਹੁੰਦਾ ਹੈ ਅਕਸਰ ਹੀ ਕਿ ਹਰੀ ਕ੍ਰਾਂਤੀ ਨੇ punjab ਦਾ ਔਰ ਦੇਸ਼ ਦਾ ਵੱਡਾ ਨੁਕਸਾਨ ਕੀਤਾ, ਖਾਸ ਤੌਰ ਤੇ punjab ਖਿੱਤੇ ਦਾ। ਹਰੀ ਕ੍ਰਾਂਤੀ ਦਾ ਨਾਅਰਾ ਤਾਂ ਦਿੱਤਾ ਗਿਆ, ਪਰ ਬਾਅਦ ਦੇ ਵਿੱਚੋਂ ਜੋ ਕੁਝ ਕਿਸਾਨਾਂ ਦੇ ਨਾਲ ਹੋਇਆ, ਜਦੋਂ ਯੂਰੀਆ ਇੱਥੇ ਆਇਆ, ਸਪਰੇਹਾਂ ਇੱਥੇ ਆਈਆਂ, ਤਾਂ ਉਸ ਸਮੇਂ ਦੇ ਉੱਤੇ ਕਿਸਾਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਸਪਰੇਹਾਂ ਜਿਹੜੀਆਂ ਸੀਗੀਆਂ ਫਸਲਾਂ ਦੇ ਉੱਤੇ ਛਿੜਕਾਅ ਕਰਨ ਦੇ ਲਈ ਦਿੱਤੀਆਂ ਜਾਂਦੀਆਂ ਰਹੀਆਂ। ਪਰ ਅੱਜ ਜਦੋਂ ਤੁਸੀਂ ਪਿੰਡਾਂ 'ਚ ਜਾਓਗੇ, ਕਿਸੇ ਬਾਜ਼ਾਰ ਦੇ ਵਿੱਚ ਜਾਓਗੇ, ਪੈਸਟੀਸਾਈਡ ਦੀਆਂ ਇੰਨੀਆਂ ਵੱਡੀਆਂ ਦੁਕਾਨਾਂ ਨੇ, ਇੰਨੇ ਵੱਡੇ ਗੋਦਾਮ ਨੇ, ਫਿਰ ਵੀ ਉਹਨਾਂ ਤੋਂ ਜਿਹੜਾ ਯੂਰੀਆ, ਜਿਹੜਾ DAP ਆ, ਉਹ ਪੂਰਾ ਤੱਕ ਨਹੀਂ ਹੋ ਰਿਹਾ। ਇਹ ਕਿਸਾਨ ਨੇ ਜਿਨ੍ਹਾਂ ਦੇ ਨਿੱਜੀ ਤਜਰਬੇ ਨੇ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਚਾਅ ਨੂੰ ਨਹੀਂ ਆਏ, ਸਾਡੀਆਂ ਮੰਗਾਂ ਨੇ ਤੇ ਇਹਨਾਂ ਨੂੰ ਸਰਕਾਰ ਜੇ ਮੰਨਦੀ ਆ ਤਾਂ ਚੰਗੀ ਗੱਲ ਹੈ ਤੇ ਸਾਡਾ ਹੱਕ ਵੀ ਬਣਦਾ। ਦਿੱਲੀ ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਹਾਂ, ਨਾ ਕਿ ਕਿਸੇ ਦੇ ਨਾਲ ਕੋਈ ਸਾਡਾ ਲੜਾਈ ਝਗੜਾ, ਤੇ ਸਿਰਫ ਤੇ ਸਿਰਫ ਮੰਗਾਂ ਦੀ ਗੱਲ ਹੈ, ਉਸੇ ਲਈ ਅਸੀਂ ਦਿੱਲੀ ਜਾ ਰਹੇ ਹਾਂ। ਕੈਮਰਾਮੈਨ ਬਰਿੰਦਰ ਦੇ ਨਾਲ Manpreet Ramanwas.